ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ETT 2364 ਭਰਤੀ ਦੇ ਉੱਪਰ ਜੋ ਕੇਸ ਲੱਗੇ ਹੋਏ ਆ, BEd, NIOS ਔਰ ਇੱਕ ਵਲੰਟੀਅਰ ਵਾਲਾ, ਉਹਨਾਂ ਕੇਸਾਂ ਨੂੰ ਲੈ ਕੇ ਜੋ ਹੈ ਅੱਜ ਕੋਰਟ ਦੇ ਵਿੱਚ ਹੀਅਰਿੰਗ ਹੋਣੀ ਸੀ। ਇਸ ਤੋਂ ਇਲਾਵਾ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ETT 5994 ਦੇ ਉੱਪਰ ਜੋ ਰਿਵਿਊ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਉਸ ਨੂੰ ਲੈ ਕੇ। ਸੋ ਸਭ ਤੋਂ ਪਹਿਲਾਂ ਅੱਜ ਦੀ ਜੋ 2364 ਸੰਬੰਧੀ ਜੋ ਕੇਸ ਲੱਗਿਆ ਹੋਇਆ ਹੈ, ਜਿਸ ਦੇ ਵਿੱਚ party detail Mahavir Singh and other versus State of Punjab and other, ਔਰ ਇਸ ਵਿੱਚ ਐਡਵੋਕੇਟ ਜੋ ਹੈ ਵਿਕਾਸ ਚਤਰਥ ਨੇ। ਇਸ ਦੀ ਹੀਅਰਿੰਗ ਕੋਰਟ ਨੰਬਰ 28, ਸੀਰੀਅਲ ਨੰਬਰ 214 ਉੱਪਰ ਹੋਣੀ ਸੀ, ਲੇਕਿਨ ਕਿਸੇ ਕਾਰਨਾਂ ਕਰਕੇ ਜੋ ਹੈ ਇਹ ਹੀਅਰਿੰਗ ਨਹੀਂ ਹੋ ਪਾਈ ਹੈ ਔਰ ਇਸ ਨੂੰ ਅਗਲੀ ਡੇਟ ਜੋ ਹੈ ਉਹ 10 ਜੁਲਾਈ 2024 ਜੋ ਹੈ ਉਹ ਮਿਲ ਚੁੱਕੀ ਹੈ। ਔਰ ਇਹ ਕਿਹਾ ਜਾ ਰਿਹਾ ਹੈ ਕਿ ਜੋ ETT ਔਰ ਬੀਐਡ ਵਾਲਾ ਇਸ ਦੇ ਵਿੱਚ ਮੇਨ ਮਾਮਲਾ ਹੈ ਔਰ NIOS ਵਾਲਾ ਮੇਨ ਮਾਮਲਾ ਹੈ, ਔਰ ਇਸ ਦੇ ਵਿੱਚ ETT ਦੇ ਜੋ ਪੱਖ ਆ ਉਹ ਮਜ਼ਬੂਤੀ ਨਾਲ ਰੱਖਣ ਦੀ ਇਸ ਵਾਰ ਜੋ ਹੈ ਪੂਰੀ ਕੋਸ਼ਿਸ਼ ਕੀਤੀ ਜਾਣੀ ਸੀ, ਲੇਕਿਨ ਹੀਅਰਿੰਗ ਨਾ ਹੋਣ ਕਰਕੇ ਜੋ ਹੈ ਉਹ ਹੁਣ ਮਾਮਲਾ ਜੋ ਹੈ ਨੈਕਸਟ ਡੇਟ ਦੇ ਉੱਪਰ ਚਲਾ ਗਿਆ। ਸੋ ਇਸ ਤੋਂ ਇਲਾਵਾ ਜੋ ETT 2364 ਤੋਂ ਇਲਾਵਾ ETT 5994 Punjabi paper ਏ ਦੇ ਉੱਪਰ ਜੋ ਰਿਵਿਊ ਐਪਲੀਕੇਸ਼ਨ ਫਾਈਲ ਕੀਤਾ ਗਿਆ, ਜਿਸ ਦਾ ਨੰਬਰ RACW 209 2024, ਜਿਸ ਵਿੱਚ ਮੇਨ ਕੇਸ ਜੋ ਹੈ ਉਹ CWP 6819 ਹੈ ਔਰ ਪਾਰਟੀ ਜੋ ਹੈ ਪਰਵਿੰਦਰ ਸਿੰਘ and other versus State of Punjab and other ਹੈ ਔਰ ਐਡਵੋਕੇਟ ਜੋ ਹੈ ਉਹ ਧਰਮਪਾਲ ਗਿੱਲ ਨੇ। ਔਰ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਪੰਜਾਬੀ ਦਾ ਪੇਪਰ ਏ ਜੋ ਹੈ ਉਹ ਦੁਬਾਰਾ ਹੋਣਾ ਹੈ ਔਰ ਕਾਫੀ ਸਾਰੇ ਕੈਂਡੀਡੇਟ ਇਸ ਰਿਵਿਊ ਐਪਲੀਕੇਸ਼ਨ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਡਾਊਟ ਉੱਠ ਰਿਹਾ ਕਿ ਆਖਿਰ ਪੇਪਰ ਹੋਏਗਾ ਜਾਂ ਨਹੀਂ ਹੋਏਗਾ। ਸੋ ਦੇਖੋ ਕਿ ਅਜੇ ਰਿਵਿਊ ਐਪਲੀਕੇਸ਼ਨ ਦੇ ਉੱਪਰ ਜੋ ਹੈ ਹੀਅਰਿੰਗ ਹੋਈ ਨਹੀਂ ਹੈ। ਸੋ ਅੱਜ ਵੀ ਜੋ ਹੈ ਇਹ ਕਿਹਾ ਜਾ ਰਿਹਾ ਕਿ ਹੀਅਰਿੰਗ ਨਹੀਂ ਹੋਈ ਹੈ ਔਰ ਫਿਲਹਾਲ ਜੋ ਹੈ ਡੇਟ ਮੈਂਸ਼ਨ ਨਹੀਂ ਹੋਈ ਹੈ। ਕੁਝ ਟਾਈਮ ਤੱਕ ਜੋ ਹੈ ਡੇਟ ਮੈਂਸ਼ਨ ਹੋ ਜਾਏਗੀ ਔਰ ਉਹ ਤੁਹਾਨੂੰ Update ਕਰ ਦਿੱਤਾ ਜਾਏਗਾ। ਔਰ ਜੋ ਤੁਹਾਡੇ ਮਨ ਦੇ ਵਿੱਚ ਡਾਊਟ ਉੱਠ ਰਿਹਾ ਕਿ ਆਖਿਰ ਪੇਪਰ ਹੋਏਗਾ ਜਾਂ ਨਹੀਂ ਹੋਏਗਾ, ਅਗਰ ਰਿਵਿਊ ਜੋ ਹੈ ਉਹ ਅਸੈਪਟ ਹੋ ਜਾਂਦਾ ਹੈ ਔਰ ਉਸ ਦੇ ਉੱਪਰ ਹੀ ਜੋ ਹੈ ਡਬਲ ਬੈਂਚ ਦੇ ਉੱਪਰ ਜੋ ਕਰ ਹੀਅਰਿੰਗ ਚੱਲਦੀ ਹੈ, ਤਾਂ ਜੋ ਪੰਜਾਬੀ ਦਾ ਪੇਪਰ ਏ ਹੈ ਉਸ ਦੇ ਹੋਣ ਦੇ ਚਾਂਸਿਸ ਬਹੁਤ ਘੱਟ ਹੋ ਜਾਣਗੇ। ਜੇਕਰ ਰਿਵਿਊ ਅਸੈਪਟ ਨਹੀਂ ਹੁੰਦਾ ਤਾਂ ਜੋ ਪੰਜਾਬੀ ਦਾ ਪੇਪਰ ਹੈ ਉਹ ਤੁਹਾਡਾ ਡੈਫੀਨੇਟਲੀ ਹੋਏਗਾ, ਜਿੰਨੀ ਤਰੀਕ ਨੂੰ ਡਿਪਾਰਟਮੈਂਟ ਨੇ ਡਿਸਾਈਡ ਕੀਤਾ ਹੋਇਆ। ਸੋ ਫਿਲਹਾਲ ਜਦੋਂ ਇਸ ਦੀ ਹੀਅਰਿੰਗ ਡੇਟ ਮਿਲੇਗੀ, ਉਸ ਤੋਂ ਬਾਅਦ ਹੀ ਇਹ ਫਾਈਨਲ ਹੋਏਗਾ ਔਰ ਉਸ ਹੀਅਰਿੰਗ 'ਤੇ ਫਾਈਨਲ ਹੋਏਗਾ ਕਿ ਆਖਿਰ ਜੋ ਤੁਹਾਡਾ ਪੰਜਾਬੀ ਦਾ ਪੇਪਰ ਏ ਹੈ ਉਹ ਹੋਏਗਾ ਜਾਂ ਨਹੀਂ ਹੋਏਗਾ। ਸੋ ਇਸ ਲਈ ਆਪਣੀ ਤਿਆਰੀ ਨੂੰ ਜੋ ਹੈ ਉਹ ਬਰਕਰਾਰ ਰੱਖੋ। ਜਿਵੇਂ ਤੁਸੀਂ ਤਿਆਰੀ ਕਰ ਰਹੇ ਹੋ, ਉਹ ਕਰਦੇ ਰਹੋ। ਕੇਸ ਦਾ ਜੋ ਹੋਣਾ ਹੋਏਗਾ ਉਹ ਹੋ ਜਾਏਗਾ। ਫਿਲਹਾਲ ਅਜੇ ਇਸ ਨੂੰ ਤਰੀਕ ਨਹੀਂ ਮਿਲੀ ਹੈ। ਜਦੋਂ ਹੀ ਕੋਈ ਤਰੀਕ ਸੰਬੰਧੀ Update ਆਉਂਦੀ ਹੈ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝਾ ਕਰ ਦਿੱਤਾ ਜਾਏਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.